ऐ वतन, ऐ वतन, जान जां जान मन, ये समा ये बहार, दिल फिदा जां निसार।
ऐ वतन, ऐ वतन, जान जां जान मन, ये समा ये बहार, दिल फिदा जां निसार।
ਇਹ ਐਸਐਸਡੀ ਸਭਾ ਦੀ ਤਰਫੋਂ ਅੱਜ ਜਿਹੜਾ ਗਣਤੰਤਰ ਦਿਵਸ ਹੈ ਛਿਹੱਤਰਵਾਂ, ਉਹਦੇ ਸੰਦਰਭ ਵਿੱਚ ਅੱਜ ਇਹ ਅ, ਇੱਥੇ ਪ੍ਰੋਗਰਾਮ ਰੱਖਿਆ ਹੋਇਆ ਸੀ। ਤੇ ਇਹਦੇ ਵਿੱਚ ਜਿਨ੍ਹਾਂ ਦੀ ਵੀ ਇਹਨਾਂ ਇਹਨਾਂ ਦੇ ਇੰਸਟੀਟਿਊਸ਼ਨਸ ਵੱਖ-ਵੱਖ ਨੇ, ਸਕੂਲਸ ਨੇ, ਕਾਲਜ ਨੇ, ਉਹਨਾਂ ਸਾਰਿਆਂ ਦਾ ਇੱਕ ਸਾਂਝਾ ਪ੍ਰੋਗਰਾਮ ਸੀਗਾ। ਤੇ ਇਹ ਐਸਐਸਡੀ ਸਭਾ ਕਈ ਦਹਾਕਿਆਂ ਤੋਂ ਇੱਥੇ ਕੰਮ ਕਰ ਰਹੀ ਹੈ ਤੇ ਉਹਨਾਂ ਦਾ ਪਹਿਲਾ ਇਸ ਤਰੀਕੇ ਦਾ ਉਪਰਾਲਾ ਹੈ ਜਿੱਥੇ ਉਹ ਛੱਬੀ ਜਨਵਰੀ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਮਨਾ ਰਹੇ ਹੈ। ਤੇ ਅ, ਉਹਨਾਂ ਦਾ ਇਹ ਵੀ ਹੈ ਕਿ ਜੇ ਆਪਾਂ ਹੁਣ ਇਹ ਹਰ ਸਾਲ ਜਿਹੜਾ ਹੈਗਾ ਇਹ ਆਪਣੇ ਪ੍ਰੋਗਰਾਮਸ ਦੇ ਲਿਸਟ ਵਿੱਚ ਪਾ ਦੇਣਾ ਹੈ। ਤੇ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਚੰਗਾ ਉਪਰਾਲਾ, ਤੇ ਸਾਰੇ ਬੱਚਿਆਂ ਨੂੰ ਛ- ਛਠੀ ਜਮਾਤ ਤੋਂ ਉੱਤੇ ਦੇ ਜਿੰਨੇ ਵੀ ਬੱਚੇ ਨੇ, ਉਹ ਸਾਰੇ ਅੱਜ ਪਾਰਟਿਸਿਪੇਟ ਕਰ ਰਹੇ ਹੈ, ਭਾਵੇਂ ਉਹ ਐਜ਼ ਸਪੈਕਟੇਟਰ ਹੋਣ, ਭਾਵੇਂ ਪ੍ਰੋਗਰਾਮਸ ਵਿੱਚ ਸ਼ਾਮਿਲ ਹੋ ਰਹੇ ਹੋਣ। ਤੇ ਇੱਕ ਡੈਮੋਕ੍ਰੇਸੀ, ਰਿਪਬਲਿਕ, ਕਨਸਟੀਟਿਊਸ਼ਨ, ਇਸ ਤਰੀਕੇ ਦੀ ਗੱਲਾਂ ਜੇ ਬੱਚਿਆਂ ਨੂੰ ਅਰਲੀ ਸਟੇਜ ਤੇ ਤੇ ਦੇਸ਼ ਭਗਤੀ ਦੇ ਸੰਦਰਭ ਵਿੱਚ ਜੇ ਉਹਨਾਂ ਨੂੰ ਜੋੜਿਆ ਜਾਂਦਾ, ਮੈਨੂੰ ਲੱਗਦਾ ਕਿ ਇੱਕ ਚੰਗੀ ਸਿਟੀਜ਼ਨਰੀ ਬਣੇਗੀ, ਜਿਹੜੇ ਅੱਛੇ ਨਾਗਰਿਕ ਜਿਹੜੇ ਹੈਗੇ ਆ, ਉਹ ਵੈਲਿਊ ਬੇਸਡ ਸਿਸਟਮ ਜਿਹੜਾ ਹੈਗਾ ਉਹ ਉਹਨਾਂ ਦੇ ਵਿੱਚ ਕ੍ਰੀਏਟ ਹੋਏਗਾ। ਤੇ ਮੈਂ ਸਮਝਦਾ ਅੱਛਾ ਇੱਕ ਚੰਗਾ ਉਪਰਾਲਾ ਹੈ ਤੇ ਬਾਕੀ ਸਕੂਲ ਜਿਹੜੇ ਹੈਗੇ ਆ ਉਹ ਵੀ ਇਸ ਤਰੀਕੇ ਦੇ ਉਪਰਾਲੇ ਕਰਨ।
ਅ, ਬੱਚਿਆਂ ਨੂੰ ਜੇ ਆਪਾਂ ਅ, ਚੰਗੀ ਸੋਚ ਦੇ ਨਾਲ ਇਸ ਉਮਰ ਵਿੱਚ ਜੋੜ ਦਾਂਗੇ, ਤਾਂ ਮੈਨੂੰ ਸਮ- ਮੈਂ ਲੱਗ- ਮੈਨੂੰ ਲੱਗਦਾ ਕਿ ਆਪਣੇ ਦੇਸ਼ ਨੂੰ ਆਪਾਂ ਹੋਰ ਮਜ਼ਬੂਤ ਕਰਾਂਗੇ, ਲੋਕਤੰਤਰ ਨੂੰ ਹੋਰ ਮਜ਼ਬੂਤ ਕਰਾਂਗੇ, ਅ, ਆਪਣਾ ਜੋ ਸੰਵਿਧਾਨ ਹੈ ਉਹਨੂੰ ਇੱਕ ਮਜ਼ਬੂਤ ਕਰਾਂਗੇ।
ਜਿਵੇਂ ਡੀ ਸਾਹਿਬ ਨੇ ਦੱਸਿਆ ਵੀ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਔਰ ਇਹ ਆਪਣੇ ਦੇਸ਼ ਲਈ ਬਹੁਤ ਚੰਗਾ ਦਿਨ ਹੁੰਦਾ ਛੱਬੀ ਜਨਵਰੀ, ਔਰ ਇਹ ਇੱਕ ਦਿਨ ਪਹਿਲਾਂ ਇਸ ਐਸਐਸਡੀ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਇਹਨਾਂ ਦੇ ਇਹਨਾਂ ਕੋਲ ਤਕਰੀਬਨ ਪੰਜ ਹਜ਼ਾਰ ਬੱਚਿਆਂ ਦਾ ਆਲਰੇਡੀ ਸਟਰੈਂਥ ਹੈ। ਉਹ ਬੱਚਿਆਂ ਦੇ ਵਿੱਚ ਜੋਸ਼ ਭਰਿਆ ਜਾਂਦਾ ਜਦੋਂ ਇਸ ਤਰ੍ਹਾਂ ਦੇ ਉਪਰਾਲੇ ਮਨਾਏ ਜਾਂਦੇ ਨੇ, ਇਸ ਤਰ੍ਹਾਂ ਦੇ ਇਵੈਂਟ ਕੀਤੇ ਜਾਂਦੇ ਨੇ। ਔਰ ਮੈਂ ਐਸਐਸਡੀ ਸਭਾ ਦਾ, ਉਹਨਾਂ ਦੇ ਜਿੰਨੇ ਵੀ ਇਲੈਕਟਡ, ਨਾਨ ਇਲੈਕਟਡ ਮੈਂਬਰਸ ਦਾ, ਉਹਨਾਂ ਦੇ ਸਾਰੇ ਬਾਕੀ ਅਹੁਦੇਦਾਰਾਂ ਦਾ ਤੇ ਸਪੈਸ਼ਲੀ ਸਟਾਫ ਦਾ, ਜਿਨ੍ਹਾਂ ਨੇ ਇੰਨੀ ਜ਼ਿਆਦਾ ਮਿਹਨਤ ਕਰਕੇ ਇਸ ਬੱਚਿਆਂ ਨੂੰ ਇੰਨਾ ਕੁਝ ਸਿਖਾਇਆ ਔਰ ਇੰਨਾ ਵੱਡ- ਵਧੀਆ, ਬਹੁਤ ਹੀ ਬਹੁਤ ਹੀ ਸੋਹਣਾ, ਇੰਨਾ ਵੰਡਰਫੁਲ ਇਹ ਇਵੈਂਟ ਬਣਾਇਆ। ਔਰ ਇਸ ਤਰ੍ਹਾਂ ਛੱਬੀ ਜਨਵਰੀ ਬਾਰੇ ਇਸ ਬੱਚਿਆਂ ਨੂੰ, ਸਾਰੇ ਬਠਿੰਡਾ ਵਾਸੀਆਂ ਨੂੰ ਤੁਹਾਡੇ ਮਾਧਿਅਮ ਤੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਨਾਲ ਸਾਰਿਆਂ ਦੇ ਵਿੱਚ ਜੋਸ਼ ਹੈ ਔਰ ਇਹ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਆਪਦਾ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਨਾਲ ਹੀ ਆਪਦਾ ਭਵਿੱਖ ਚੰਗਾ ਕਰ ਸਕਣ।
ਪ੍ਰੋਗਰਾਮ ਸ੍ਰੀ ਸਨਾਤਨ ਧਰਮ ਸਭਾ ਵੱਲੋਂ ਜਿੱਦਣ ਦੀ ਬਠਿੰਡਾ ਵਿੱਚ ਸਨਾਤਨ ਧਰਮ ਸਭਾ ਦੀ ਸਥਾਪਨਾ ਹੋਈ ਹੈ, ਉਸ ਤੋਂ ਬਾਅਦ ਇਹ ਸਾਡੇ ਪ੍ਰਧਾਨ ਅਭੈ ਸਿੰਗਲਾ ਜੀ ਨੇ ਫੈਸਲਾ ਕੀਤਾ ਵੀ ਜਿੰਨੇ ਸਾਡੇ ਸਕੂਲ ਹੈ, ਛੇ ਸੱਤ, ਚਾਰ ਪੰਜ ਸਾਡੇ ਕਾਲਜਸ ਨੇ, ਵੀ ਸਾਰੇ ਬੱਚਿਆਂ ਦਾ ਰਲ ਕੇ ਇੱਕ ਅਸੀਂ ਛੱਬੀ ਜਨਵਰੀ ਦਾ ਦਿਹਾੜਾ, ਪੰਦਰਾਂ ਅਗਸਤ ਦਾ ਦਿਹਾੜਾ ਮਨਾਉਣਾ ਅਸੀਂ ਇਹ ਪਹਿਲੀ ਵਾਰੀ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਮੈਂ ਬਠਿੰਡੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਐਸਐਸਡੀ ਸਭਾ ਵੱਲੋਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਨਾਲ ਹੀ ਉਮੀਦ ਕਰਦਾ ਹਾਂ ਕਿ ਅੱਜ ਅਸੀਂ ਸਾਰੇ ਹਿੰਦੁਸਤਾਨੀ ਇਹ ਕਸਮ ਖਾ ਕੇ ਘਰ ਜਾਵਾਂਗੇ ਕਿ ਅਸੀਂ ਨਸ਼ੇ ਨੂੰ ਖਤਮ ਕਰਨਾ। ਅੱਜ ਦਾ ਦਿਹਾੜਾ ਇਸ ਲਈ ਅਸੀਂ ਐਸਐਸਡੀ ਸਭਾ ਵੱਲੋਂ ਮੇਨ ਰੱਖਿਆ ਬੱਚਿਆਂ ਦਾ, ਵੀ ਸਾਰੇ ਬੱਚੇ ਅੱਜ ਇਹ ਕਸਮ ਖਾ ਕੇ ਜਾਣਗੇ ਵੀ ਅਸੀਂ ਚਿੱਟੇ ਦੇ ਖਿਲਾਫ, ਨਸ਼ੇ ਦੇ ਖਿਲਾਫ ਲੜਾਈ ਲੜਨੀ ਹੈ। ਇੱਕ ਦਫਾ ਫੇਰ ਮੈਂ ਸਾਰੇ ਬਠਿੰਡਾ ਨਿਵਾਸੀਆਂ ਨੂੰ, ਸਭਾ ਦੇ ਮੈਂਬਰ ਸਾਹਿਬਾਨ ਨੂੰ, ਸਾਰੇ ਅਹੁਦੇਦਾਰ ਸਾਹਿਬਾਨ ਨੂੰ, ਅਮਰਜੀਤ ਮਹਿਤਾ ਜੀ ਸਾਡੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਆਏ ਨੇ, ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ, ਇਹਨਾਂ ਨੂੰ ਧੰਨਵਾਦ ਵੀ ਕਰਦੇ ਆ ਤੇ ਸਾਰੇ ਹੀ ਬਠਿੰਡੇ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਗਣਤੰਤਰ ਦਿਵਸ ਦੀਆਂ ਐਸਐਸਡੀ ਸਭਾ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ।
ਇਹ ਹਰ ਸਾਲ ਮਨਾਇਆ ਕਰੋਗੇ ਕਿ ਬਸ?
ਬਿਲਕੁਲ, ਅੱਜ ਸ਼ੁਰੂਆਤ ਹੈ ਜੀ। ਪੰਦਰਾਂ ਅਗਸਤ ਵੀ ਮਨਾਵਾਂਗੇ ਤੇ ਛੱਬੀ ਜਨਵਰੀ ਵੀ ਮਨਾਇਆ ਕਰਾਂਗੇ। ਅਸੀਂ ਛੱਬੀ ਜਨਵਰੀ ਨੂੰ ਪੱਚੀ ਤਰੀਕ ਨੂੰ ਕਿਉਂ ਮਨਾਇਆ ਹੈ? ਕਿਉਂਕਿ ਸਾਡੇ ਸਕੂਲਾਂ ਦੇ ਬੱਚੇ, ਕਾਲਜਸ ਦੇ ਬੱਚੇ ਸਰਕਾਰੀ ਫੰਕਸ਼ਨ ਛੱਬੀ ਜਨਵਰੀ ਵਿੱਚ ਵੀ ਭਾਗ ਲੈਂਦੇ ਨੇ। ਇਸ ਲਈ ਅਸੀਂ ਇੱਕ ਦਿਨ ਪਹਿਲਾਂ ਗਣਤੰਤਰ ਦਿਵਸ ਦੀਆਂ ਖੁਸ਼ੀਆਂ ਮਨਾਉਣ ਲਈ ਪੱਚੀ ਦਾ ਪ੍ਰੋਗਰਾਮ ਰੱਖਿਆ।
ਡੀਸੀ ਸਾਹਿਬ ਵੀ ਆ ਰਹੇ ਆ?
ਡੀਸੀ ਸਾਹਿਬ ਹੁਣੇ ਹੀ ਆ ਰਹੇ ਨੇ ਪੰਜ ਸੱਤ ਦਸ ਮਿੰਟ ਦੇ ਵਿੱਚ, ਤੇ ਡੀਸੀ ਸਾਹਿਬ ਵੀ ਸਾਡੇ ਨਾਲ ਅੱਜ ਬੜੇ ਸ਼ਾਮਲ ਹੋਣਗੇ ਅੱਜ ਗਣਤੰਤਰ ਦਿਵਸ ਦੀਆਂ ਖੁਸ਼ੀਆਂ 'ਚ ਉਹ ਵੀ।